உதயபுர மே பிரீத்த பாரி அபராதி சதபுல बखशन हार मलन पई मत माधवा तेरी लखी ना जाए ਕਰੋ ਕਿਰਪਾ ਪ੍ਰਮਚੁ ਕੇ ਮੈ ਸਮਤ ਦੇਹੋ ਸਮਝਾਏ ਤੁਮਰੀ ਸਰਣ ਤੁਮਾਰੀ ਆਸਾ ਆਨਿਕ ਧਰ ਕੇ ਗੋਲੇ ਗੋਲੇ ਤੁਮੇ ਦੀ ਸਰਨੇ ਤੁਮਾਰੀ ਆਸਾ ਤੁਮੇ ਦੀ ਸਰਨੇ ਸਰੇ <muchas> ਇਮਕ <inaudible> ਨਮਤ ਸੇਵਾਦਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਮਹੀਨਾ ਸੇਵਾ ਨਿਭਾਈ ਆ ਬਾਬਾ ਜੀ ਕਿਰਪਾ ਨਾਲ ਕੋਲਾ ਸਾਹਿਬ ਦੇ ਦਰਸ਼ਨ ਸੰਗਤ ਨੂੰ ਕਰਵਾਏ ਆ ਸਾਰਿਆਂ ਨੇ ਆਪਾਂ ਸਹਿਯੋਗ ਦਿੱਤਾ ਵਾ ਅਗਾਹ ਤੋਂ ਵੀ ਬਾਬਾ ਜੀ ਦੇ ਚਰਨਾਂ ਚ ਅਰਦਾਸ ਕਰਨੀ ਆ ਵੀ ਇਸੇ ਤਰ੍ਹਾਂ ਹੀ ਆਪਾਂ ਇਸ ਦਰਬਾਰ ਦੀ ਸੇਵਾ ਕਰਦੇ ਰਹੀਏ ਜਿਹੜੇ ਕੋਈ ਕੁੱਤੇ ਹੋਇਆ ਦਰਬਾਰ ਨਾਲ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਦਰਬਾਰ ਨਾਲ ਜੋੜਿਆ ਜਾਵੇ ਜਿਨ੍ਹਾਂ ਨੇ ਸੇਵਾਦਾਰ ਹੋਰ ਆ ਹਰ ਇੱਕ ਨੂੰ ਪਲੇ ਰਿਆ ਜਾਵੇ ਭਾਈ ਸੇਵਾ ਕਰੋ ਇਹ ਬਾਬਾ ਜੀ ਦਾ ਘਰ ਆ ਜੀ ਸਮਾਂ ਜਿਹੜੀ ਸੇਵਾ ਬਦ ਦੁਆਰਾ ਨਹੀਂ ਮਿਲਣੀ ਕਿਸੇ ਨੂੰ ਸੇਵਾ ਇਹ ਕਰਮ ਵਾਲਿਆਂ ਜਿਹੜੇ ਆਪਾਂ ਬਾਬਾ ਜੀ ਦੇ ਘਰ 'ਚ ਖੜੇ ਆ ਇਹ ਜਿੱਦੀ ਬੇਨਤੀ ਹੈ ਸਾਰੇ ਸੰਗਤ ਨੂੰ ਸੇਵਾਦਾਰ ਬਣੋ ਸਮਤ ਲੋ ਆਪ ਤੋਂ ਨਾਲ ਦੇ ਸੇਵਾਦਾਰ ਨੂੰ ਦੇਖੋ ਵੀ ਉਹ ਚ ਕੀ ਗੁਣਾ ਉਹ ਤੋਂ ਗੁਣ ਪ੍ਰਾਪਤ ਕਰੋ ਅਗਣ ਤਾਂ ਦੁਨੀਆ ਤੇ ਬਹੁਤ ਪਏ ਆ। ਉਹ ਗਣਾ ਵਾਲੀ ਜਾਣਾ ਗੁਣਾ ਦੇ ਅਪਧਾਰ ਨਹੀਂ ਬਣਾ ਜੋ ਬਾਬਾ ਜੀ ਦੇ ਬਚਨ ਆ। ਅੱਜ ਆਪਾਂ ਬਾਬਾ ਜੀ ਦੇ ਚਰਨਾਂ ਚ ਇੱਥੇ ਖੜੇ ਆ। ਵੱਡੀ ਦਰਿਆਹੀ ਹਸਤੀ ਆ ਇਸ ਪਰਿਵਾਰ ਦੇ ਵਿੱਚ ਜਿਹੜੀ ਬੰਦ ਸੇਵਾ ਕਰਦੀ ਆ। ਜਿੰਨੇ ਮਹਾਪੁਰਸ਼ਾ ਸਾਰੇ ਸੇਵਾਦਾਰ ਹੈ ਹੈੱਡ ਆ ਸਾਰਿਆਂ ਦੇ। ਉਹਨਾਂ ਬੋਲਿਓ ਸਾਰੀ ਸੰਗਤ ਨੂੰ ਇਹ ਸੇਵਾ ਕਰਨ ਦੀ ਬੇਨਤੀ ਆ ਕਿ ਗੁਰੂ ਵਾਲੇ ਬਣੋ। ਸੇਵਾਦਾਰਾਂ ਤੋਂ ਸਮਤ ਲਓ ਦੂਜਿਆਂ ਤੋਂ ਵੇਖ ਕੇ ਚਿਹਰੇ ਆਪਣੇ ਜਿਹੜੇ ਅਗੁਰੂ ਵਾਲੇ ਬਣਾਓ ਧੰਨਵਾਦ ਸਾਰੇ ਸੇਵਾਦਾਰਾਂ ਦਾ ਸਵਾਗਤ ਹੈ ਜੀ ਕੀ ਫਤਿਹ